ਲਓ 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 ਲਓ
ਬਹੁਤ ਬਹੁਤ ਅੱਜ ਆਪਾਂ ਇਕੱਠੇ ਹੋਏ ਆ ਸਾਰੇ ਉਹਦਾ ਰੀਜ਼ਨ ਵੀ ਦੱਸਾਂਗੇ ਆ ਦੇਖੋ ਜੀ YouTube ਤੇ ਆਪਣੇ ਜਿਹੜੇ ਸਬਸਕ੍ਰਾਈਬਰ ਹੈ 10k ਪੂਰੇ ਹੋਏ ਐ
ਉਹ ਖੜ ਜਾ ਭਰਾ ਖੜ ਜਾ ਕੀ ਕਰੀ ਜੰਨਾ ਉਹ ਭਰਾਵਾ ਜਿਹਦੀ ਮਿਹਨਤ ਕਰਕੇ ਆਇਆ ਸਾਰਾ ਕੁਝ ਉਹਨੂੰ ਤਾਂ ਬੁਲਾ ਲੈ ਭੁੱਲ ਗਿਆ ਕਿ ਉਹ ਆਪਣੇ ਪ੍ਰਦੀਪ ਭਾਜੀ ਪ੍ਰਦੀਪ ਚਾਚਾ।
ਕੀ ਹੋ ਗਿਆ ਵੀਰ ਜੀ ਉਹ ਲਿਆਓ ਪਾਲ ਕੇ ਕਿੱਥੇ ਆ ਕਿੱਥੇ ਆ ਭਾਜੀ ਉਹ ਆਓ ਯਾਰ ਤੁਸੀਂ ਕਿੱਥੇ ਬੈਠੇ ਹੋ ਲਿਆ ਫੜ ਕੇ ਲਿਆ ਪ੍ਰਦੀਪ ਜੀ ਨੂੰ ਯਾਰ
ਉਹ ਬੈਠਾ ਪ੍ਰਦੀਪ ਚਾਚਾ ਆਪਣਾ ਉਹ ਪ੍ਰਦੀਪ ਜੀ। ਇਹ ਕਿਵੇਂ ਬੈਠੇ ਹੋ ਤੁਸੀਂ
ਭਾਜੀ ਮੈਂ ਕਿਹਾ ਮੈਂ ਵੀਡੀਓ ਬਣਾ ਰਿਹਾ ਨੇ ਤੁਸੀਂ ਕੀ ਕੱਟੋ
ਉਹ ਆਜੋ ਆਜੋ ਕਿੱਲੇ ਕੇਕ ਕੱਟਾਂਗੇ ਆਪਾਂ ਸਾਰੇ ਇਕੱਠੇ ਕੱਟਾਂਗੇ ਆਓ ਆਓ ਇੱਧਰ ਆਓ ਸੈਂਟਰ ਚ ਆਓ ਵਿਚਾਲੇ ਤੁਸੀਂ ਵਿਚਾਲੇ ਆਜੋ ਵਿਚਾਲੇ
ਨਹੀਂ ਨਹੀਂ ਤੁਹਾਡੀ ਬਦੌਲਤ ਪਹੁੰਚੇ ਉੱਥੇ
ਚਲੋ ਭਾਜੀ ਆ ਕੀ
ਪ੍ਰਦੀਪ ਜੀ ਇਹ ਤੁਹਾਡੇ ਕਰਕੇ ਤਾਂ ਆਇਆ ਮਾੜਾ ਜਿਹਾ ਕੁਝ ਦੱਸੋ ਕਿਵੇਂ ਲੱਗਿਆ ਤੁਹਾਨੂੰ
ਇਹ ਵੀਰੇ ਪਿਆਰੇ ਕਸਟਮਰਾਂ ਦਾ ਇਹ ਉਹਨਾਂ ਦੀ ਮਾਨ ਤਾਨ ਵਿਸ਼ਵਾਸ ਦੀ ਵਜ੍ਹਾ ਨਾਲ ਆਪਾਂ ਖੜੇ ਹੋਏ ਆ ਜੇ ਆਪਾਂ ਖੜੇ ਆ ਨਾ ਧੋਬੀ ਬਾਜ਼ਾਰ ਚ ਮੇਨ ਬਾਜ਼ਾਰ ਚ ਆਪਾਂ ਇਹ ਕਸਟਮਰਾਂ ਦੇ ਪਿਆਰ ਨਾਲ ਖੜੇ ਆ ਕਸਟਮਰਾਂ ਨੇ ਇੰਨਾ ਪਿਆਰ ਦਿੱਤਾ ਆਪਾਂ ਨੂੰ ਤਾਂ ਆਪਾਂ ਖੜੇ ਆ ਨਾ ਆਪਣੀ ਔਕਾਤ ਨੇ ਆਪਾਂ ਖੜ ਜਾਈਏ ਸਿੱਧੀ ਗੱਲ ਹੈ
ਠੀਕ ਹੈ ਠੀਕ ਹੈ।
ਬਿਲਕੁਲ ਜੀ।
ਜੇ ਦੁਆ ਹੈ ਕੋਈ ਗਿਲਾ ਨਹੀਂ ਜੇ ਦੁਆ ਹੈ ਕੋਈ ਗਿਲਾ ਨਹੀਂ ਮੇਰੇ ਪਿਆਰੇ ਕਸਟਮਰੋ तुम्हें जिंदगी में वो सुख मिले जो हमें मिला ही नहीं ਗੋਠੀ ਵਰਲਡ ਧੋਬੀ ਬਾਜ਼ਾਰ ਬਠਿੰਡਾ ਦੇਖੋ ਭਾਜੀ
ਇਹ ਹੈ
ਪ੍ਰਦੀਪ ਜੀ ਮੈਂ ਤੁਹਾਨੂੰ ਵਿੱਚ ਰੋਕੂੰਗਾ ਆਹ ਦੇਖੋ ਜਿਵੇਂ ਤੁਸੀਂ ਇੱਥੇ ਦਿਖਾਇਆ ਨਾ ਦੱਸ ਕੇ ਆਪਾਂ ਇਹਨਾਂ ਨੂੰ ਦਿਖਾ ਦਈਏ ਕਸਟਮਰਾਂ ਨੂੰ ਆਹ ਦੇਖੋ ਜੀ ਦੱਸ ਕੇ ਹੋਏ ਹੋਏ ਆ ਆਹ ਦੇਖੋ ਜੀ।
ਹਾਂਜੀ ਹਾਂਜੀ ਭਾਜੀ। ਬਿਲਕੁਲ ਬਿਲਕੁਲ ਹਾਂ ਦਿਖਾ ਰੋ ਦਿਖਾ ਰੋ ਜ਼ਰੂਰੀ ਹੈ ਇਹ ਕਸਟਮਰ ਦੀ ਪਿਆਰ
ਇਹ ਭਾਜੀ ਫੋਨ 'ਚ ਛੋਟਾ ਹੈ ਮੈਂ ਕਹਿੰਦਾ ਤੁਸੀਂ LED ਤੇ ਦਿਖਾਓ ਪੂਰੀ ਚੰਗੀ ਤਰ੍ਹਾਂ ਹਾਂਜੀ,
ਐਲਈਡੀ ਤੇ ਦਿਖਾ ਦਈਏ ਆਹ
ਦਿਖਾਓ ਭਾਈ ਦਿਖਾਓ ਦਿਖਾਓ
ਦਿਖਾ ਕੇ ਆਓ।
ਦਿਖਾ ਦਿਓ ਭਾਜੀ ਆਜੋ ਇੱਧਰ ਆਜੋ ਆਹ ਚੈੱਕ ਕਰ ਲਓ ਜੀ ਤੁਸੀਂ ਨੋਟ ਕਰ ਲਓ ਜੀ 10 ਕੇ ਗੋਠੀ ਵਰਲਡ ਵਾਈਡ ਧੋਬੀ ਬਾਜ਼ਾਰ ਬਠਿੰਡਾ ਵਾਲਿਆਂ ਦੇ ਹੋ ਚੁੱਕੀ ਹੈ ਬਾਕੀ ਸਾਹਿਲ ਭਾਜੀ ਤੁਹਾਨੂੰ ਦੱਸਣਗੇ
ਆ ਆਜੋ ਰਜਤ ਭਾਜੀ ਆਜੋ ਕੁਝ ਕਹਿਣਾ ਚਾਹੁੰਦੇ ਆ ਜੇ ਗੱਲ ਇਸ ਤਰ੍ਹਾਂ ਹੈ, ਸਾਰੀਆਂ ਭੈਣਾਂ ਲਈ ਵੀਰਾਂ ਲਈ ਸਭ ਤੋਂ ਪਹਿਲਾਂ ਤਾਂ ਧੰਨਵਾਦ ਜਿਹੜਾ ਤੁਸੀਂ ਸਾਡੇ ਨਾਲ ਜੁੜਿਓ ਠੀਕ ਹੈ ਵੀਰੇ ਜਿਵੇਂ ਤੁਸੀਂ ਸਾਨੂੰ ਦੱਸ ਕੇ ਤੇ ਲਿਆਤਾ ਹੈ, ਤੇ ਸਾਨੂੰ ਪੂਰਾ ਭਰੋਸਾ ਹੈ ਵਿਸ਼ਵਾਸ ਹੈ ਕਿ ਐਸੇ ਤਰ੍ਹਾਂ ਜਲਦ ਤੋਂ ਜਲਦ ਤੁਸੀਂ 100 ਕੇ ਤੇ ਵੀ ਲੈ ਜਾਓਗੇ ਉਸ ਤੋਂ ਬਾਅਦ ਮਿਲੀਅਨ ਤੇ ਵੀ ਲੈ ਜਾਓਗੇ ਬਿਲੀਅਨ ਤੇ ਵੀ ਲੈ ਜਾਓਗੇ ਠੀਕ ਹੈ ਜੀ ਤੁਹਾਡਾ ਸਾਥ ਜ਼ਰੂਰੀ ਹੈ ਅੱਜ ਆਪਾਂ ਕੇਕ ਕੱਟ ਰਹੇ ਹਾਂ ਸਾਰਾ ਮਤਲਬ ਕਿ ਪਰਿਵਾਰ ਦੇ ਨਾਲ ਹਾਂਜੀ ਹਾਂਜੀ।
ਬੋਲੋ ਜੀ ਸਾਹਿਲ ਭਾਜੀ ਇੱਕ ਗੱਲ ਰੋਕੂੰਗਾ ਆਪਣੇ ਸਾਰਿਆਂ ਦੀ ਮਿਹਨਤ ਰੰਗ ਲਿਆਈ ਹੈ ਭਾਜੀ ਇੱਕ ਇੱਕ ਬੰਦੇ ਦੀ ਮਿਹਨਤ ਰੰਗ ਲਿਆਈ ਹੈ ਉਹਨਾਂ ਦਾ ਨਾਮ ਲੈ ਕੇ ਦੱਸੋ
ਮੈਂ ਕਿਹਾ ਜਮਾ ਸਾਡੇ ਕੈਮਰਾਮੈਨ ਬਿਲਕੁਲ ਜੀ ਬਿਲਕੁਲ ਲਓ ਜੀ ਸਾਡੇ ਕੈਮਰਾਮੈਨ ਜਿਹੜੇ ਹੈਗੇ ਆ ਠੀਕ ਹੈ ਜੀ ਰਜਤ ਭਾਜੀ
ਸ਼ਕਲਾਂ ਦਿਖਾਓ ਸ਼ਕਲਾਂ ਦਿਖਾਓ ਕੌਣ
ਸਾਰਿਆਂ ਨੂੰ ਦਿਖਾਓ ਭਾਜੀ
ਆ ਆ ਰਜਤ ਭਾਜੀ
ਕੌਣ ਹੈ ਮਾੜਾ ਪਤਾ ਲੱਗੇ
ਕਿਹੜੇ ਕਿਹੜੇ ਆ
ਖੜੇ ਆ।
ਮਨਪ੍ਰੀਤ ਹੈ
ਆਹ ਦੇਖੋ ਜੀ ਸਾਡੇ ਮਨਪ੍ਰੀਤ ਜੀ ਹੈ ਜੀ
ਆ ਮਨਪ੍ਰੀਤ ਖੜੇ ਆ ਜੀ
ਆ ਧਰੂਵ ਹੈਗਾ
ਆਹ
ਤੇ ਧਰੂਵ ਹੈਗਾ ਜੀ
ਧਰੂਵ ਹੈ ਸਾਡਾ
ਧਰੂਵ ਆਹ ਧਰੂਵ ਭਾਜੀ ਹੈ ਜੀ ਇੱਕ ਜਿਹੜਾ ਛੋਟੀ ਜੀ ਜਗ੍ਹਾ ਘੇਰਦਾ ਉਹ
ਤੇ ਇੱਧਰ ਆਪਣੇ
ਮਨੇ
ਬੰਦਾ ਉਹ ਛੋਟੀ ਜਗ੍ਹਾ ਘੇਰਦਾ ਉਹ ਬੰਦਾ ਆ ਸੀਗਾ
ਕਿੱਧਰ ਗਿਆ ਉਹ?
ਆ ਸੀ ਮੋਟਾ ਬਾਈ ਨੇ ਰਹਿ ਗਿਆ
ਆ ਰੇ ਮੋਟਾ ਭਾਜੀ
ਆ
ਆ ਮੋਟਾ ਬਾਈ
ਮੋਟਾ
ਆ ਮੋਟਾ ਭਾਈ ਜੀ
ਹਾਂਜੀ ਤੇ ਹੋਰ ਆਪਣੇ ਆ ਗੌਰੀ
ਭਾਈ ਇਹ ਮੋਟਾ ਭਾਜੀ ਹੈ ਇੱਕ ਆ ਭਾਜੀ ਆ ਭਾਜੀ
ਆ ਗੋਰੀ ਭਾਜੀ
ਭਾਜੀ ਕੈਂਚੀ ਵਾਲੇ
ਕੈਂਚੀ ਵਾਲੇ ਭਾਜੀ
ਕੈਂਚੀ ਵਾਲੇ
ਠੀਕ ਹੈ
ਇੱਕ ਹੋਰ ਰਿਕਵੈਸਟ ਹੈ ਇੱਕ ਕਹਿ ਰਿਹਾ ਸੀ ਆਪਣਾ ਸ਼ਮੀ ਭਾਜੀ ਮੈਨੂੰ ਵੱਡੀ ਪੋਸਟ ਚਾਹੀਦੀ ਹੈ
ਆ ਆ ਜਾਓ ਗੌਰੀ ਵੱਡੀ ਦੇ ਦਿੰਦੇ ਆ
ਆ ਲੱਗਿਆ ਇਹ ਸਾਰਾ ਮਾਲ ਲਾਂਦੇ ਹੈਗੇ ਤੁਹਾਡੀਆਂ ਜਿੰਨੀ ਵੈਰਾਈਟੀ ਆਂਦੀ ਹੈ ਤਰੀਕੇ ਨਾਲ ਰੇਂਜ ਵਾਈਜ਼ ਇਹ ਬੰਦੇ ਲਾਉਂਦੇ ਹੈਗੇ ਆ।
ਇਹ ਬੰਦੇ ਲੈ ਕੇ ਆਂਦੇ ਆ ਵੈਰਾਈਟੀ
ਬਿਲਕੁਲ ਜੀ
ਤੇ ਭਾਜੀ ਆਪਣੇ ਬੋ ਜੀ ਬੋ ਜੀ ਬੁਲਾਓ
ਬਹੁਤ ਜੀ
ਆ ਖੜੇ ਜੀ ਬਾਊ ਜੀ ਵੀ ਬਾਊ ਜੀ
ਉਸਤਾਦ ਜੀ ਬਾਊ ਜੀ ਇੱਧਰ ਆ ਬਾਊ ਜੀ
ਆਂਦੇ ਹੈਗੇ ਆ ਬਾਊ ਬਾਊ ਜੀ ਬਾਊ ਜੀ ਕੇਕ ਕੱਟਣਗੇ
ਆ ਆਜੋ ਜੀ ਆਜੋ ਬਹੁਤ ਵੱਡੀ ਗੱਲ ਹੈ ਇਹ ਆਪਣੇ ਵਾਸਤੇ ਲਓ ਪ੍ਰਦੀਪ ਜੀ ਆਹ ਫੜੋ।
ਇਹ ਸਾਡੇ ਬਾਊ ਜੀ ਆੜੇ ਜੀ
ਇੱਕ ਬਾਊ ਜੀ ਹੋ ਰਿਹਾ ਸਰ ਜੀ ਇਹ ਬਾਊ ਜੀ ਹੈ
ਮੈਨੇਜਰ
ਕਿੱਧਰ ਗਏ, ਕਿੱਧਰ ਗਏ?
ਆਏ ਬਾਊ ਜੀ ਅੰਦਰ
ਹਾਂ ਸਾਰੇ ਮੈਨੇਜਰ
ਇੱਕ ਬਾਊ ਜੀ ਇਹ ਵੀ ਹੈ
ਲੋ ਜੀ ਕਰਨ ਲੱਗੇ ਆ ਆਪਾਂ ਹੈਪੀ ਬਾੜੇ ਗੋਠੀ ਵਰਲਡ ਵਾਈਡ ਵੱਲੋਂ ਸਾਰਿਆਂ ਨੂੰ ਸ਼ੁਭ ਕਾਮਨਾ ਸਾਡੇ ਵੱਲੋਂ, ਗੋਠੀ ਵਰਲਡ ਵਾਲੇ ਸਾਰਿਆਂ ਨੂੰ ਸ਼ੁਭ ਕਾਮਨਾ ਜੀ।
ਸਾਰਿਆਂ ਨੂੰ ਸ਼ੁਭਕਾਮਨਾ, ਆਈ ਪਿਆਰ ਦੇਈ ਜਾਓ ਵੀਰੇ ਤੁਹਾਡਾ ਕਸਟਮਰਾਂ ਦਾ ਪਿਆਰ
ਤੁਹਾਡਾ
ਸਾਰੇ ਜਿਹੜੇ ਜੁੜੇ ਹੋਏ ਆ ਸਾਡੇ ਸਬਸਕ੍ਰਾਈਬਰ
ਚਾਹੀਦਾ ਸਾਨੂੰ ਆਈ ਸਾਡੇ ਨਾਲ ਜੁੜੇ ਰਹੋ ਸਰ।
ਜਿੰਨੇ ਵੀ ਕਸਟਮਰ ਜੁੜੇ ਆ, ਸਭ ਨੂੰ ਕੋਟੀ ਕੋਟੀ ਪ੍ਰਣਾਮ ਜੀ ਗੋਠੀ ਵਰਲਡ ਵਾਈਡ ਵੱਲੋਂ। ਐਂ ਤੁਹਾਡਾ ਪਿਆਰ ਮਿਲਦਾ ਰਵੇ, ਐਂ ਅਸੀਂ ਉੱਚੇ ਚੜੀਏ ਪੌੜੀਆਂ।
ਤੇ ਜਿਹੜੀ ਜਾਵਾਂਗੇ
ਅਸੀਂ ਪੌੜੀ ਤਾਂ ਹੀ ਚੜਾਂਗੇ ਅਗਰ ਤੁਹਾਡਾ ਪਿਆਰ ਮਿਲੇਗਾ। ਤਾਂ ਅਸੀਂ ਨਹੀਂ ਪੌੜੀ ਚੜ ਸਕਦੇ ਤੁਹਾਡੇ ਬਿਨਾਂ।
ਬਿਲਕੁਲ ਜੀ ਬਿਲਕੁਲ 100 ਕੇ ਤੇ ਲਿਜਾਣਾ ਹੈ ਵੀਰੇ, ਇਹ ਆਪਣਾ ਟਾਰਗੇਟ ਹੈ।
ਅਸੀਂ
ਸਾਰੀਆਂ ਭੈਣਾਂ ਸਪੋਰਟ ਕਰਨ, ਸਾਰੇ ਵੀਰ ਜਿਹੜੇ ਦੇਖਦੇ ਆ ਸਾਡੀ ਵੀਡੀਓ ਉਹ ਵੀ ਸਪੋਰਟ ਕਰਨ, ਠੀਕ ਹੈ ਜੀ, ਸਾਡੇ ਨਾਲ ਜੁੜੇ ਰਹੋ।
ਸਪੋਰਟ ਤਾਂ ਭਾਜੀ ਤੁਹਾਨੂੰ ਕਰ ਦੇਣਗੇ, ਰੇਟ ਐਵੇਂ ਹੀ ਦੋਗੇ ਨਾ?
ਮੈਂ ਕਿਹਾ ਰੇਟ ਵੀਰੇ 50% ਆਫ
ਰੇਟ ਵੀਰੇ
50% ਆਫ ਤੇ ਦੋਗੇ
ਬਿਲਕੁਲ ਜੀ ਬਿਲਕੁਲ ਮੇਲਾ ਚੱਲਦਾ ਰਹਿਣਾ ਹੈਗਾ।
ਬਾਜ਼ਾਰ ਨਾਲੋਂ ਅੱਧੇ ਰੇਟ ਵੀਰ ਜੀ ਵੈਰਾਈਟੀ ਵੱਧ ਰੇਟ ਅੱਧੇ ਔਰ ਮਾਲ ਵੀ ਰੋਜ਼ ਨਵਾਂ ਮਾਲ ਮਿਲੂਗਾ ਵੀਰੇ ਵੈਰਾਈਟੀ ਹੁਮ ਮਾ ਕੇ ਵੈਰਾਈਟੀ ਮਿਲੂਗੀ
ਕੋਰੀ ਪਾਰਟੀ ਦੇਖੋ ਜੀ ਪ੍ਰਦੀਪ ਜੀ ਇੰਨੇ ਇਮੋਸ਼ਨਲ ਹੋ ਚੁੱਕੇ ਆ ਤੇ ਉਹਨਾਂ ਦੇ ਹੱਥ ਕੰਬ ਰਹੇ ਆ, ਤੁਸੀਂ ਦੇਖ ਸਕਦੇ ਹੋ ਹੱਥ ਕੰਬ ਰਹੇ ਉਹਨਾਂ ਦੇ
ਖੁਸ਼ੀ ਬਹੁਤ ਹੋਈ ਹੈ ਪ੍ਰਦੀਪ ਜੀ
ਇਹੀ ਦੋ
ਭਾਜੀ।
ਇੰਨੀ ਖੁਸ਼ੀ ਹੋਈ ਹੈ।
ਚਾਅ ਚੜਿਆ ਪਿਆ ਭਾਈ।
ਸੈੱਟ ਹੋਰ ਦੱਸ ਨੇ।